ਹਾਡੇ 400 ਸਾਲਾ ਗੁਰਕਾ ਗੱਦੀ ਗੁਰੂ ਅਮਰਦਾਸ ਜੀ ਦਾ 450 ਸਾਲਾਂ ਦੇ ਚੰਦ ਵਿੱਚ ਅਜਾਇਬ ਘਰ ਵਾਹਿਗੁਰੂ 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 ਜੀ ਆਇਆਂ ਨੂੰ ਜਿਆ ਜਨ ਜੀ ਵਾਹਿਗੁਰੂ ਵਾਹਿਗੁਰੂ ਪਹਿਲੇ ਪਾਰਕ ਤੋਂ ਫਿਰ ਸਾੰਗਤ ਲਗਾਉਣ ਵਾਲੇ ਧੰਨ ਧੰਨ ਸ੍ਰੀ ਗੁਰੂ ਅੰਮਰਦਾਸ ਜੀ ਦੇ ਗੁਰਕਾ ਗੱਤਕ ਨੂੰ ਦੇ ਅਮਰ ਗੁਰਕਾ ਗੱਤਕ ਦੇ ਬੰਧ ਵਿੱਚ ਇਹ ਗੈਰ ਹਾਰ ਫੋਟੋ ਵਾਹਿਗੁਰੂ ਜੀ ਕਾ ਹੋਵੇ ਵਾਹਿਗੁਰੂ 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 ਆਪਣੇ ਨਾਮ ਦਾ ਵਾਹਿਗੁਰੂ ਦੀ ਸੇਵਾ ਫਰੀ ਹੋਵੇ ਜੀ ਪੰਜ ਪਿਆਰੇ ਜੀ ਪੰਤ ਸਾਹਿਬ ਤੋਂ ਆ ਰਹੇ ਨੇ ਅਪਨ ਸਾਹੂ ਜੀ